ਗਿਆਰਾਂ ਵਜੇ ਦੇ ਕਰੀਬ ਪੰਜਾਬ ਦੇ ਸਭ ਤੋਂ ਮਹਿੰਗੇ toll plaza Ladowal toll plaza ਤੇ ਜੋ ਟੋਲ ਕਰਮਚਾਰੀ ਨੇ ਉਹ ਇਕੱਠਾ ਹੋਣਗੇ ਅਤੇ ਫੈਸਲਾ ਲੈਣਗੇ ਕਿ ਟੋਲ ਪਲਾਜ਼ਾ ਫ੍ਰੀ ਕੀਤਾ ਜਾਵੇ। ਤਾਂ ਜੇਕਰ ਟੋਲ ਪਲਾਜ਼ਾ ਫ੍ਰੀ ਹੁੰਦਾ ਹੈ ਤਾਂ ਜੋ ਉੱਥੇ ਲੋਕ ਲੰਘਦੇ ਨੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਟੋਲ ਟੈਕਸ ਨਹੀਂ ਦੇਣਾ ਪਵੇਗਾ। ਤੇ ਅੱਜ toll plaza workers union Punjab ਦੇ ਵੱਲੋਂ ਇਹ ਫੈਸਲਾ ਲਿਆ ਜਾਏਗਾ। ਗਿਆਰਾਂ ਵਜੇ ਕਰੀਬ ਲਾਡੋਵਾਲ ਟੋਲ ਪਲਾਜ਼ਾ ਤੇ ਮੁਲਾਜ਼ਮ ਇਕੱਠੇ ਹੋਣਗੇ, ਧਰਨਾ ਦੇਣਗੇ ਤੇ ਇਸੇ ਸੰਬੰਧੀ ਉਹਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਟੋਲ ਪਲਾਜ਼ਾ ਤੇ ਕੰਮ ਕਰਦੇ ਮੁਲਾਜ਼ਮਾਂ ਦੀਆਂ ਵੱਖ-ਵੱਖ ਮੰਗਾਂ ਨੇ ਤੇ ਇਸੇ ਸੰਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਅੱਜ ਤੋਂ ਫ੍ਰੀ ਹੋ ਸਕਦਾ ਹੈ। ਤਾਂ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਨਵੀਨ ਜੁੜ ਚੁੱਕੇ ਨੇ। ਨਵੀਨ, ਅੱਜ ਤੋਂ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਹੋ ਸਕਦਾ ਹੈ, ਮੁਲਾਜ਼ਮ ਇਕੱਠੇ ਹੋ ਰਹੇ ਨੇ।
ਬਿਲਕੁਲ, ਕਿਉਂਕਿ ਲਗਾਤਾਰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਸੁਰਖੀਆਂ ਦੇ ਵਿੱਚ ਰਿਹਾ ਔਰ ਇਸ ਤੋਂ ਪਹਿਲੇ ਕਿਸਾਨਾਂ ਨੇ ਉੱਥੇ ਧਰਨਾ ਦਿੱਤਾ ਸੀ ਔਰ ਕਾਫੀ ਲੰਬਾ ਇਹ ਧਰਨਾ ਲੱਗਿਆ ਸੀ ਔਰ ਕਿਸਾਨਾਂ ਨੇ ਵੀ ਇਸੇ ਕਰਕੇ ਧਰਨਾ ਦਿੱਤਾ ਸੀ ਕਿ ਜਿਹੜਾ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਉਸ ਦਾ ਟੈਕਸ ਲਗਾਤਾਰ ਵੱਧ ਰਿਹਾ, ਕਿਉਂਕਿ ਇੱਕ ਸਾਲ ਦੇ ਵਿੱਚ ਤਿੰਨ ਵਾਰੀ ਟੈਕਸ ਵਧਣਾ, ਉਸ ਤੋਂ ਬਾਅਦ ਲੋਕਾਂ ਦੇ ਉਸ ਦਾ ਬੋਝ ਪੈਣਾ ਔਰ ਕਾਫੀ ਲੰਬਾ ਸਮਾਂ ਕਿਸਾਨ ਉੱਥੇ ਬੈਠੇ ਸੀ ਧਰਨੇ ਤੇ, ਪਰ ਉਸ ਦਾ ਕੋਈ ਹੱਲ ਨਹੀਂ ਨਿਕਲਿਆ। ਰੇਟ ਉਹੀ ਹੈ, ਟੈਕਸ ਉਹੀ ਹੈ। ਪਰ ਹੁਣ ਇਹ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਮੁਲਾਜ਼ਮ ਹੈ, ਜਿਹੜੇ ਉੱਥੇ ਕੰਮ ਕਰਦੇ ਆ, ਚਾਹੇ ਨੈਸ਼ਨਲ ਹਾਈਵੇ ਅਥਾਰਟੀ ਨੇ ਆਪਣੇ ਰੇਟਾਂ ਦੇ ਵਿੱਚ ਵਾਧਾ ਜ਼ਰੂਰ ਕੀਤਾ, ਪਰ ਮੁਲਾਜ਼ਮਾਂ ਦੀ ਤਨਖਾਹਾਂ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ। ਮੁਲਾਜ਼ਮਾਂ ਦਾ ਆਖਣਾ ਕਿ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਉਹ ਕੰਮ ਕਰ ਰਹੇ ਨੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ, ਔਰ ਨਾ ਨੂੰ ਕੋਈ ਛੁੱਟੀ ਨਹੀਂ ਮਿਲਦੀ, ਚਾਹੇ ਉਹ ਸਰਕਾਰੀ ਤੌਰ ਤੇ ਜਿਹੜੀਆਂ ਛੁੱਟੀਆਂ ਹੁੰਦੀਆਂ ਨੇ, ਭਾਵ ਜਿੱਦਾਂ ਕੋਈ ਤਿਉਹਾਰ ਹੈ ਜਾਂ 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 ਕੋਈ ਹੋਰ ਗਣਤੰਤਰ ਦਿਵਸ ਹੈ, ਉਸ ਦੇ ਉੱਤੇ ਕੋਈ ਵੀ ਆਜ਼ਾਦੀ ਦਿਹਾੜੇ ਤੇ ਵੀ ਇਹਨਾਂ ਦੀ ਕੋਈ ਛੁੱਟੀ ਨਹੀਂ ਹੈ। ਇਸੇ ਕਰਕੇ ਕੱਲ ਤੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਉਹ ਮੀਟਿੰਗਾਂ ਚੱਲ ਰਹੀਆਂ ਨੇ ਨੈਸ਼ਨਲ ਹਾਈਵੇ ਅਥਾਰਟੀ ਨਾਲ, ਪਰ ਕੱਲ ਜਿਹੜੀਆਂ ਮੀਟਿੰਗਾਂ ਦੇਰ ਸ਼ਾਮ ਸੀ ਉਹ ਬੇਸਿੱਟਾ ਨਿਕਲੀਆਂ ਔਰ ਮੁਲਾਜ਼ਮ ਜਥੇਬੰਦੀ ਦੇ ਜਿਹੜੇ ਪ੍ਰਧਾਨ ਹੈ ਬਚਿੱਤਰ ਸਿੰਘ, ਉਹਨਾਂ ਨੇ ਐਲਾਨ ਕੀਤਾ ਕਿ ਅੱਜ ਤੋਂ ਗਿਆਰਾਂ ਵਜੇ ਦੇ ਕਰੀਬ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਦੇ ਜਿੰਨੇ ਵੀ ਕੈਬਿਨ ਹੈ, ਜਿੱਥੇ ਮੁਲਾਜ਼ਮ ਬੈਠੇ ਹੁੰਦੇ ਨੇ, ਜਿੱਥੇ ਟੈਕਸ ਕੱਟਦਾ ਫਾਸਟਵੇ ਦੇ ਫਾਸਟ ਫਾਸਟ ਟੈਗ ਦੇ ਜ਼ਰੀਏ, ਉਹ ਟੈਕਸ ਦੀ ਜਿਹੜੀਆਂ ਸਕਰੀਨਾਂ ਨੇ, ਜਿਹੜੇ ਬੈਰੀਗੇਟ ਹੈ, ਉਹਨਾਂ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ ਔਰ ਮੁਲਾਜ਼ਮ ਕੈਬਨਾਂ ਦੇ ਵਿੱਚ ਨਹੀਂ ਬੈਠਣਗੇ ਔਰ ਉਸੇ ਟੋਲ ਪਲਾਜ਼ਾ ਦੇ ਬਾਹਰ ਉਹ ਧਰਨੇ ਤੇ ਬੈਠਣਗੇ। ਸੋ ਗਿਆਰਾਂ ਵਜੇ ਦੇ ਕਰੀਬ ਜਿੰਨੇ ਵੀ ਮੁਲਾਜ਼ਮ ਹੈ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ, ਉਹ ਇਕੱਠੇ ਹੋਣਗੇ ਗਿਆਰਾਂ ਵਜੇ ਔਰ ਗਿਆਰਾਂ ਵਜੇ ਦੀ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ ਕਿ
ਤਾਂ ਗਿਆਰਾਂ ਵਜੇ ਗਿਆਰਾਂ ਵਜੇ ਤੱਕ ਕੰਪਨੀ ਨੂੰ ਇੱਕ ਤਰੀਕੇ ਦੇ ਨਾਲ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਉਹ ਮੰਗਾਂ ਮੰਨ ਲੈਂਦੇ ਨੇ ਤਾਂ ਸ਼ਾਇਦ ਇਹ ਜੋ ਟੋਲ ਪਲਾਜ਼ਾ ਫ੍ਰੀ ਕਰਨ ਦਾ ਫੈਸਲਾ ਉਹ ਲੈ ਰਹੇ ਨੇ ਸ਼ਾਇਦ ਉਹ ਟਲ ਵੀ ਸਕਦਾ, ਪਰ ਜੇਕਰ ਗਿਆਰਾਂ ਵਜੇ ਤੱਕ ਉਹ ਨਹੀਂ ਮੰਨਦੇ ਕੰਪਨੀ ਉਹਨਾਂ ਦੀਆਂ ਮੰਗਾਂ ਤੇ ਗਿਆਰਾਂ ਵਜੇ ਤੋਂ ਟੋਲ ਪਲਾਜ਼ਾ ਉਹ ਫ੍ਰੀ ਕਰ ਸਕਦੇ ਨੇ।
ਦੇਖੋ ਦੀਪਾਂਸ਼ੂ, ਮੀਟਿੰਗਾਂ ਕੱਲ ਸਵੇਰ ਤੋਂ ਹੀ ਚੱਲ ਰਹੀਆਂ ਨੇ ਮੁਲਾਜ਼ਮਾਂ ਦੀਆਂ ਔਰ ਪੂਰੇ ਪੰਜਾਬ ਭਰ ਦੇ ਜਿੰਨੇ ਵੀ ਟੋਲ ਪਲਾਜ਼ੇ ਆ, ਜਿਹੜੇ ਪ੍ਰਧਾਨ ਹੈ, ਕਿਉਂਕਿ ਚਾਹੇ ਉਹ ਪੰਜਾਬ ਸਰਕਾਰ ਦੇ ਅੰਡਰ ਟੋਲ ਪਲਾਜ਼ੇ ਨੇ, ਚਾਹੇ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਅੰਡਰ ਹੈ, ਉਹ ਸਾਰੀ ਪੰਜਾਬ ਸੂਬਾ ਪੱਧਰੀ ਜਿਹੜੇ ਪ੍ਰਧਾਨ ਆ ਉਹ ਇਕੱਠੇ ਹੋਏ ਸੀ ਕੱਲ ਐਸੇ ਲਾਡੋਵਾਲ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ। ਪਰ ਮੀਟਿੰਗਾਂ ਤਿੰਨ ਚਾਰ ਵਾਰ ਹੋਈਆਂ, ਉਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਔਰ ਮੁਲਾਜ਼ਮਾਂ ਦਾ ਆਖਣਾ ਹੈ ਕਿ ਹੋਰ ਉਹ ਇੰਤਜ਼ਾਰ ਕਰਨਗੇ ਅੱਜ ਤਿੰਨ ਚਾਰ ਘੰਟੇ, ਔਰ ਅਗਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਗਿਆਰਾਂ ਵਜੇ ਉਹ ਰਣਨੀਤੀ ਬਣਾ ਕੇ ਪੂਰੀ ਤਰ੍ਹਾਂ ਔਰ ਉਸ ਤੋਂ ਬਾਅਦ ਇਸ ਲਾਡੋਵਾਲ ਟੋਲ ਪਲਾਜ਼ੇ ਨੂੰ ਬਿਲਕੁਲ ਫ੍ਰੀ ਕਰ ਦੇਣਗੇ, ਉੱਥੇ ਧਰਨਾ ਦੇਣਗੇ, ਕਿਉਂਕਿ ਲਾਡੋਵਾਲ ਟੋਲ ਪਲਾਜ਼ਾ ਦਾ ਜਿਹੜਾ ਰੇਟ ਹੈ ਉਹ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ, ਕਿਉਂਕਿ ਸਾਢੇ ਤਿੰਨ ਸੌ ਰੁਪਏ ਅਪ ਡਾਊਨ ਦਾ ਜਿਹੜਾ ਕੱਟਿਆ ਜਾਂਦਾ ਲੋਕਾਂ ਦੀ ਜੇਬ ਦੇ ਵਿੱਚੋਂ, ਉਹ ਸਭ ਤੋਂ ਉੱਤੇ ਭਾਰੀ ਪੈਂਦਾ ਲੋਕਾਂ ਦੇ ਉੱਤੇ। ਔਰ ਕਈ ਵਾਰ ਕਿਸਾਨ ਨਹੀਂ, ਕਈ ਵਾਰੀ ਸਮਾਜ ਸੇਵਿਕ ਸੰਸਥਾਵਾਂ ਔਰ ਕਈ ਵਾਰੀ ਵਿਰੋਧੀ ਪਾਰਟੀਆਂ ਨੇ ਵੀ ਇਸ ਲਾਡੋਵਾਲ ਟੋਲ ਪਲਾਜ਼ੇ ਦੇ ਸਵਾਲ ਚੱਕੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਜਿੰਨੇ ਵੀ ਸੂਬਾ ਪੱਧਰੀ ਟੋਲ ਪਲਾਜ਼ੇ ਸੀ ਪਿਛਲੇ ਸਾਲ ਆਪਣੀ ਸਰਕਾਰ ਵੇਲੇ ਜਿਹੜਾ ਉਹਨਾਂ ਨੇ ਬੰਦ ਕਰਦੇ ਹੋਏ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਔਰ ਮੁੱਖ ਮੰਤਰੀ ਨੇ ਇਹ ਵੀ ਭਰੋਸਾ ਦਿੱਤਾ ਸੀ ਮੀਡੀਆ ਦੇ ਸਾਹਮਣੇ ਕਿ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਉਸ ਦੀ ਜਦੋਂ ਮਿਆਦ ਖਤਮ ਹੋਏਗੀ ਉਸ ਦੇ ਉੱਤੇ ਵੀ ਉਹ ਐਕਸ਼ਨ ਲੈਣਗੇ, ਉਸ ਨੂੰ ਵੀ ਬੰਦ ਕਰਾਉਣਗੇ। ਪਰ Ladowal toll plaza national highway authority ਦੇ ਅੰਡਰ ਹੈ, ਕਿਉਂਕਿ ਕੇਂਦਰ ਸਰਕਾਰ ਦੇ ਅੰਡਰ ਹੈ ਔਰ ਹਜੇ ਤੱਕ ਲਾਡੋਵਾਲ ਟੋਲ ਪਲਾਜ਼ਾ ਦੇ ਜਿੰਨੇ ਵੀ ਰੇਟ ਹੈ ਉਹ ਵਧਾਏ ਜਾ ਰਹੇ ਨੇ, ਪਰ ਮੁਲਾਜ਼ਮ ਜਥੇਬੰਦੀਆਂ ਦੀਆਂ ਤਨਖਾਹਾਂ ਉੱਥੇ ਦੀਆਂ ਉੱਥੇ ਨੇ। ਜਿੰਨੇ ਵੀ ਮੁਲਾਜ਼ਮ ਉੱਥੇ ਕੁੜੀਆਂ ਕੰਮ ਕਰਦੀਆਂ ਨੇ ਉਹ ਅੱਜ ਰੋਸ ਵਜੋਂ ਗਿਆਰਾਂ ਵਜੇ ਦੇ ਕਰੀਬ ਉਹ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਦੇਣਗੇ। ਅਗਰ ਉਹਨਾਂ ਦੀਆਂ ਕੁਝ ਦੇਰ ਪਹਿਲਾਂ ਮੀਟਿੰਗ ਹੁੰਦੀ ਹੈ, ਕਿਉਂਕਿ ਹਜੇ ਹੁਣੇ ਵੀ ਸਾਨੂੰ ਪਤਾ ਲੱਗਿਆ ਕਿ ਮੀਟਿੰਗ ਚੱਲ ਰਹੀ ਹੈ, ਅਗਰ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਗਿਆਰਾਂ ਵਜੇ ਦੇ ਕਰੀਬ ਸਾਰੇ ਜਿੰਨੇ ਵੀ ਮੁਲਾਜ਼ਮ ਹੈ ਉਹ ਲਾਡੋਵਾਲ ਟੋਲ ਪਲਾਜ਼ਾ ਦੇ ਉੱਥੇ ਧਰਨਾ ਦੇਣਗੇ, ਰੋਸ ਪ੍ਰਦਰਸ਼ਨ ਕਰਨਗੇ ਔਰ ਗਿਆਰਾਂ ਵਜੇ ਦੇ ਕਰੀਬ ਇਹ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਹੋ ਸਕਦਾ ਜੀ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਨਵੀਨ। ਤਾਂ ਅੱਜ ਤੋਂ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਹੋ ਸਕਦਾ ਹੈ। ਗਿਆਰਾਂ ਵਜੇ ਟੋਲ ਮੁਲਾਜ਼ਮ ਜੋ ਹੈਗੇ ਕਰਮਚਾਰੀ ਨੇ ਉਹ ਇਕੱਠੇ ਹੋਣਗੇ ਲਾਡੋਵਾਲ ਟੋਲ ਪਲਾਜ਼ਾ ਤੇ। ਉਹਨਾਂ ਦੀਆਂ ਮੰਗਾਂ ਕੀ ਨੇ? ਉਹਨਾਂ ਦੀਆਂ ਮੰਗਾਂ ਹੈਗੀਆਂ ਕਿ ਜੋ ਕਰਮਚਾਰੀ ਨੇ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਨਾ ਤਾਂ ਸਰਕਾਰੀ ਛੁੱਟੀ ਦਿੱਤੀ ਜਾਂਦੀ ਹੈ, ਨਾ ਹੀ ਉਹਨਾਂ ਦਾ ਪੀਐਫ ਕੱਟਿਆ ਜਾਂਦਾ। ਇਸ ਤੋਂ ਇਲਾਵਾ ਕੰਪਨੀ ਦੇ ਵੱਲੋਂ ਟੋਲ ਮੁਲਾਜ਼ਮਾਂ ਨੂੰ ਕੋਈ ਈਐਸਆਈ ਜਾਂ ਫਿਰ ਭਲਾਈ ਸਕੀਮਾਂ ਦੀ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਇਸੇ ਰੋਸ ਵਜੋਂ ਜੋ ਟੋਲ ਪਲਾਜ਼ਾ ਦੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ।